ਵਿਭਾਗ ਮੁਤਾਬਿਕ ਕਈ ਸੂਬਿਆਂ ਵਿੱਚ ਮੌਸਮ ਨੇ ਕਰਵਟ ਲੈ ਲਈ ਹੈ, ਜਦਕਿ ਪੰਜਾਬ ਸਣੇ ਕਈ ਸੂਬਿਆਂ ਵਿੱਚ ਤੇਰਾਂ ਮਾਰਚ ਨੂੰ ਮੌਸਮ ਬਦਲਣ ਦੀ ਸੰਭਾਵਨਾ ਹੈ। ਮੌਸਮ ਦੇ ਬਦਲਾਅ ਵਿਚਕਾਰ ਕਸ਼ਮੀਰ ਵਿੱਚ ਭਾਰੀ ਬਰਫ਼ਬਾਰੀ ਦੀ ਮੌਸਮ ਮਾਹਰਾਂ ਵੱਲੋਂ ਪੇਸ਼ਨਗੋਈ ਕੀਤੀ ਗਈ ਹੈ, ਜਦਕਿ ਸ਼ਿਮਲਾ ਵਿੱਚ ਗੜੇਮਾਰੀ ਨਾਲ ਮੌਸਮ ਸੁਹਾਣਾ ਹੋਇਆ ਹੈ। ਕਸ਼ਮੀਰ ਘਾਟੀ ਦੇ ਵਿਸ਼ਵ ਪ੍ਰਸਿੱਧ ਸਕੀਆ ਰਿਜ਼ੋਰਟ ਗੁਲਮਰਗ 'ਚ ਅੱਜ ਦੋ ਐਮ ਐਮ ਬਰਫ਼ਬਾਰੀ ਅਤੇ ਦੋ ਪੁਆਇੰਟ ਦੋ ਐਮ ਐਮ ਬਾਰਿਸ਼ ਹੋਈ ਹੈ, ਜਿਸ ਨਾਲ ਸੈਲਾਨੀਆਂ ਨੇ ਆਨੰਦ ਮਾਣਿਆ। ਬੱਦਲਾਂ ਕਾਰਨ ਅਗਲੇ ਇੱਕ ਦੋ ਦਿਨ ਮੌਸਮ ਹੋਰ ਖਰਾਬ ਰਹੇਗਾ। ਹਿਮਾਚਲ ਵਿੱਚ ਕਈ ਥਾਵਾਂ ਤੇ ਦਸ ਐਮ ਐਮ ਤੱਕ ਬਰਸਾਤ ਹੋਈ ਹੈ, ਜਦਕਿ ਸ਼ਿਮਲਾ ਵਿੱਚ ਗੜੇਮਾਰੀ ਨਾਲ ਕਈ ਇਲਾਕਿਆਂ 'ਚ ਚਿੱਟੇ ਰੰਗ ਦੀ ਪਰਤ ਜੰਮ ਗਈ। ਉੱਥੇ ਕਈ ਥਾਵਾਂ ਉੱਤੇ ਤੂਫਾਨ ਦਾ ਸਾਹਮਣਾ ਵੀ ਲੋਕਾਂ ਨੂੰ ਕਰਨਾ ਪਿਆ। ਇਸੇ ਕ੍ਰਮ 'ਚ ਕੁਕੁਮਸੇਰੀ 'ਚ ਸੱਤ ਪੁਆਇੰਟ ਛੇ, ਕੇਲਾਂਗ 'ਚ ਤਿੰਨ ਪੁਆਇੰਟ ਪੰਜ, ਕੋਠੀ 'ਚ ਇੱਕ ਐਮ ਐਮ ਬਰਫ਼ਬਾਰੀ ਹੋਈ ਹੈ, ਜਦਕਿ ਸ਼ਿਲਾਰੂ ਵਿੱਚ ਦਸ ਪੁਆਇੰਟ ਦੋ, ਭਰਮੌਰ ਵਿੱਚ ਦਸ, ਚੰਬਾ ਵਿੱਚ ਅੱਠ ਪੁਆਇੰਟ ਪੰਜ, ਡਲਹੌਜੀ 'ਚ ਸੱਤ, ਕੋਠੀ 'ਚ ਪੰਜ, ਭੁੰਤਰ 'ਚ ਚਾਰ ਅਤੇ ਪਾਲਮਪੁਰ ਵਿੱਚ ਇੱਕ ਪੁਆਇੰਟ ਪੰਜ ਬਰਫ਼ਬਾਰੀ ਦਰਜ ਕੀਤੀ ਗਈ ਹੈ। ਦੂਜੇ ਪਾਸੇ ਕਸ਼ਮੀਰ ਵਿੱਚ ਤੇਰਾਂ ਮਾਰਚ ਨੂੰ ਤੇਜ਼ ਹਵਾਵਾਂ ਚੱਲਣ ਅਤੇ ਗਰਜ ਅਤੇ ਬਿਜਲੀ ਨਾਲ ਕਈ ਥਾਵਾਂ ਉੱਤੇ ਹਲਕੀ ਤੋਂ ਦਰਮਿਆਨੀ ਬਰਸਾਤ ਅਤੇ ਬਰਫ਼ਬਾਰੀ ਹੋਣ ਦਾ ਅਨੁਮਾਨ ਲਾਇਆ ਗਿਆ ਹੈ। ਸ਼੍ਰੀਨਗਰ ਵਿੱਚ ਘੱਟੋ ਘੱਟ ਤਾਪਮਾਨ ਪੰਜ ਪੁਆਇੰਟ ਨੌ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ, ਜੋ ਆਮ ਤੋਂ ਦੋ ਪੁਆਇੰਟ ਦੋ ਡਿਗਰੀ ਸੈਲਸੀਅਸ ਜ਼ਿਆਦਾ ਰਿਹਾ। ਤਾਂ ਮੌਸਮ ਸੰਬੰਧੀ ਵੱਡੀ ਜਾਣਕਾਰੀ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਕਸ਼ਮੀਰ ਅਤੇ ਪਹਾੜੀ ਖੇਤਰ ਹਿਮਾਚਲ ਦੇ ਵਿੱਚ ਬਰਫ਼ਬਾਰੀ ਅਤੇ ਭਾਰੀ ਬਰਸਾਤ ਅਤੇ ਗੜੇਮਾਰੀ ਦਾ ਅਲਰਟ ਜਾਰੀ ਕੀਤਾ ਗਿਆ ਹੈ। ਇਸ ਬਰਸਾਤ ਅਤੇ ਗੜੇਮਾਰੀ ਕਾਰਨ ਮੈਦਾਨੀ ਸੂਬਿਆਂ ਵਿੱਚ ਯਾਨੀ ਕਿ ਹਰਿਆਣਾ, ਪੰਜਾਬ, ਰਾਜਸਥਾਨ, ਉੱਤਰ ਪ੍ਰਦੇਸ਼ ਵਿੱਚ ਮੌਸਮ ਇੱਕ ਵਾਰ ਫਿਰ ਤੋਂ ਕਰਵਟ ਲੈ ਸਕਦਾ ਹੈ, ਜਿਸ ਕਾਰਨ ਲੋਕਾਂ ਨੂੰ ਠੰਡੀਆਂ ਹਵਾਵਾਂ ਦਾ ਸਾਹਮਣਾ ਕਰਨਾ ਪੈ ਸਕਦਾ। ਹਾਲਾਂਕਿ ਗੱਲ ਹਰਿਆਣਾ ਪੰਜਾਬ ਦੀ ਕਰੀਏ ਤਾਂ ਮੌਸਮ ਦੇ ਵਿੱਚ ਭਾਰੀ ਤਾਪਮਾਨ ਵਿੱਚ ਗਿਰਾਵਟ ਆਉਣੀ ਸ਼ੁਰੂ ਹੋ ਚੁੱਕੀ ਹੈ, ਯਾਨੀ ਇਹ ਕਹਿ ਸਕਦੇ ਹਾਂ ਕਿ ਹੌਲੀ-ਹੌਲੀ ਹੁਣ ਸਰਦੀਆਂ ਤੋਂ ਅਸੀਂ ਗਰਮੀਆਂ ਵੱਲ ਵਧਣੇ ਸ਼ੁਰੂ ਹੋ ਚੁੱਕੇ ਹਾਂ। ਲੇਕਿਨ ਅੱਜ ਜੋ ਅਲਰਟ ਮੌਸਮ ਵਿਭਾਗ ਨੇ ਜਾਰੀ ਕੀਤਾ ਹੈ, ਉਸ ਨੂੰ ਲੈ ਕੇ ਮੈਦਾਨੀ ਸੂਬਿਆਂ ਵਿੱਚ ਫਿਰ ਤੋਂ ਹਲਕੀ ਠੰਡ ਵੱਧ ਸਕਦੀ ਹੈ। ਮੌਸਮ ਸੰਬੰਧੀ ਜਾਣਕਾਰੀ ਅਸੀਂ ਤੁਹਾਡੇ ਤੱਕ ਇਹ ਪਹੁੰਚਾਈ ਹੈ, ਤੁਹਾਨੂੰ ਕਿਵੇਂ ਲੱਗੀ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।